ਪਰੇਸ਼ਾਨ ਨਾ ਕੀਤਾ ਦੇ ਸਾਰੇ ਪਰੇਸ਼ਾਨ ਕਰਦੇ ਪੁੱਸੜੇ ਮੇਰਾ ਜੀ ਗਾਦਾ ਭਾਈ ਨਾ ਮਰ ਜਾ ਚਿੰਨਾ ਮੈਨੂੰ ਪਰੇਸ਼ਾਨ ਕਰੰਦੇ ਐ ਪੁੱਸੜੇ ਨਹੀਂ ਪੜੀ ਦੇਰੀ ਪਰੇਸ਼ਾਨ ਕਰੀ ਜਾਂਦੀ ਆ ਸਾਨੂੰ 10 ਦਿਨ ਹੋ ਗਏ ਜੇ ਮੇਰੇ ਸੱਜਣਾ ਨੂੰ ਮਿੱਤਰਾਂ ਨੂੰ ਸਾਰਿਆਂ ਨੂੰ ਪਰੇਸ਼ਾਨ ਕਰਨ ਦੀ ਆ ਉਲਟਾ ਮੇਰੇ ਸੱਜਣਾ ਨੂੰ ਕਹਿੰਦੇ ਆ ਕਿ ਤੂੰ ਹੀ ਕਹੋ ਵੀ ਮੰਨੇ ਨੇ ਮਾਰਿਆ ਮੇਰੇ ਲੇਕੇ ਨੇ ਕੋਈ ਬੱਚੇ ਜਾਂ ਦੱਸੋ ਮੈਂ ਕੋਲਸ ਨੂੰ ਇਹੋ ਕਹਿਣਾ ਵਾ ਕਿ ਕਿਨਾਲੇ ਦਾ ਇਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਕਿਹ ਨਹੀਂ ਆਂਦਾ ਆਪੀ ਕਿਨਾਲੇ ਦਾ ਪਿੱਛੇ ਮੋੜ ਇਹਨੂੰ ਇਹਦਾ ਪਹਿਲਾਂ ਕੰਮ ਕਰ ਜੀ ਉਦੋਂ ਚਾ ਮੁੰਡਾਂ ਦਾ ਵੀ ਨਹੀਂ ਨਹੀਂ ਰਹਿਣ ਦੇ ਉਹਨਾਂ ਕੋ ਪਿਸਤੌਲ ਹੀ ਹੂੰ ਤੇ ਮੇਰੀ ਵਾਈਫ ਵੀ ਗਾਣਾ ਕੱਢਣ ਲੱਪੀ ਉਹ ਕਹਿੰਦੇ ਵੀ ਉਹਨਾਂ ਨੂੰ ਤੇ ਮਾਰਨਾ ਮਾਰਨਾ ਤੈਨੂੰ ਪਹਿਲਾਂ ਮਾਰ ਦੇਣਾ ਅਸੀਂ ਫਿਰ ਫੋਨ ਆਇਆ ਮੇਰੀ ਵਾਈਫ ਦਾ ਕਿ ਕਿਨਾਲੇ ਦਾ ਘਰ ਕੋਈ ਇੱਕ ਗਿਆਨੀ ਦੇ ਇੱਕ ਮੁੰਨਾ ਮੁੰਡਾ ਆਏ ਆ ਤੋ ਗਾਲਾ ਕੱਢਣ ਲੱਪੇ ਆਉਂਦਿਆਂ ਤੇ ਨਾਲ ਦੀ ਮੇਰੀ ਨੂੰ ਆਂਦੇ ਵਾਈਫ ਨੂੰ ਕਿ ਕਿਨਾ ਇਹਦਾ ਬਾਹਰ ਕੱਢ ਆਪਣੇ ਜਿਓਰ ਨੂੰ ਤੇ ਕਿੰਨਾ ਇਹਦਾ ਆਪਣੇ ਘਰ ਵਾਲੇ ਹਰਜੀਤ ਕੋਰ ਮੇਰਾ ਨਾਮ ਆ ਕੀ ਗੱਲ ਹੋਈ ਸੀ ਤੇ ਪਹਿਲਾਂ ਵੀ ਲੜਾਈ ਹੋਈ ਸਾਡੇ ਪੰਨ ਤੋੜ ਕਰਕੇ ਗਏ ਘਰਾਂ ਵਿੱਚ ਉਦੋਂ ਵੀ ਅਸੀਂ ਦਰਖਾਸਤ ਦਿੱਤੀ ਆ ਸਾਡੇ ਨਹੀਂ ਕੋਈ ਅੰਨਾ ਸੁਣੀ ਵੀ ਤੇ ਹੁਣ ਮੇਰੀ ਨਾਂ ਨੂੰ ਘਾਰ ਹਣ ਕੇ ਗੋਲੀਆਂ ਮਾਰ ਗਏ ਆ ਕੱਲੀ ਨੂੰ ਨਿਕਾਜਾ ਬੇਟਾ ਹੀ ਚੌਕ ਮਹੀਨਿਆਂ ਦਾ ਤੇ ਕੱਲੀ ਨੂੰ ਵੇਖ ਕੇ ਤੇ ਗੋਲੀਆਂ ਮਾਰ ਕੇ ਮਾਰ ਮਾਰ ਗਏ ਆ ਤੇ ਹਮੈਨੂੰ ਇਨਸਾਫ ਚਾਹੀਦਾ ਨਿੱਕੇ ਨਿੱਕੇ ਬੱਚੇ ਸਾਡੇ ਕੀ ਮੰਗ ਕਰਦੇ ਜੀ ਪੁੱਸਤ ਮੈਂ ਮੰਗ ਕਰਦੀ ਪੈ ਸਾਨੂੰ ਇਨਸਾਫ ਚਾਹੀਦਾ ਮੇਰੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਪਰੇਸ਼ਾਨ ਬੜੇ ਕਰਨਦੇ ਆ ਇਹਨਾਂ ਤੇ ਸੁੱਟੀ ਜਾਂਦੇ ਪ੍ਰੈਸ਼ਰ ਵੀ ਇਹਨੇ ਕੀਤਾ ਵਾ ਮੁੱਖ ਮੰਤਰੀ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵਾਂ ਵੀ ਇਹਦੀ ਜਾਂਚ ਪੜਤਾਲ ਕਰਕੇ ਸੱਚ ਸਾਹਮਣੇ ਲਿਆਂਦਾ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ ਬਸ ਮੈਂ ਇਹੋ ਗੁਜਾਰਸ਼ ਕਰਦਾ ਮੈਨੂੰ ਤੰਗ ਨਾ ਕੀਤਾ ਜਾਵੇ ਮੈਨੂੰ ਬੜਾ ਪੁਲਸ ਤੰਗ ਕਰਨ ਦੀ ਜ ਬੜਾ ਜ਼ਿਆਦਾ ਮੈਂ ਭਾਈ ਭਗਵੰਤ ਸਿੰਘ ਉਰਫ ਮੰਨਾ ਆ ਮੇਰਾ ਛੋਟਾ ਆ ਬੇਟਾ ਆ 4 ਮਹੀਨਿਆਂ ਦਾ 4 ਸਾਲਾਂ ਦੀ ਮੇਰੀ ਗੁੜੀਆ ਵਾ ਕਿਨ ਆਇਦਾ 8 ਤਰੀਕ ਜੁਲਾਈ ਨੂੰ ਮੇਰੇ ਘਰ ਕਿਨਾਲੇ ਦਾ ਆਏ ਦੋ ਬੰਦੇ ਇੱਕ ਗਿਆਨੀ ਤੇ ਇੱਕ ਮੋਨਾ ਉਹਨਾਂ ਦੋਵਾਂ ਕੋ ਪਿਸਤੌਲ ਸੀ ਤੋਂ ਮੇਰੇ ਘਰ ਆ ਕੇ ਗਾਣਾ ਕੱਢਣ ਲੱਪੇ ਮੇਰੀ ਵਾਈਫ ਨੂੰ ਆਂਦੇ ਵੀ ਬਾਹਰ ਕੱਢ ਆਪਣੇ ਦਿਓਰ ਨੂੰ ਤੇ ਆਪਣੇ ਭਰਾ ਨੂੰ ਆਪਣੇ ਘਰ ਵਾਲੇ ਨੂੰ ਕਿਨਾਲੇ ਦਾ ਰਾਤ ਦੇ ਲੁਗੇ ਆ ਇੰਨੀਆਂ ਕਾਲਾਂ ਕੀਤੀਆਂ ਬਾਹਰ ਨਹੀਂ ਨਿਕਲੇ ਉਹ ਕਿਨਾਲੇ ਦਾ ਉਹ ਵੀ ਗਾੜੀਆਂ ਗਾਲਾਂ ਕੱਢਣ ਲੱਪੀ ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਵੀ ਤੁਹਾਡਾ ਜਵਾਈ ਦਸਰੇ ਬੈਠਾ ਜੇ ਉੱਥੇ ਚੱਲ ਜਾਓ ਤੇ ਕਿਨਾਲੇ ਦਾ ਉਹਨੂੰ ਗੋਲੀਆਂ ਮਾਰ ਕੇ ਚੱਲ ਗਏ ਮੇਰੀ ਵਾਈਫ ਨੂੰ ਗੋਲੀਆਂ ਮਾਰ ਕੇ ਚੱਲ ਗਏ ਉਹਦੀ ਕਾਲ ਆਈ ਮੈਨੂੰ ਉਹ ਤੋਂ ਪਹਿਲਾਂ ਉਹਨੇ ਮੈਨੂੰ ਕਿਹਾ ਵੀ ਦੋ ਜਣੇ ਆਏ ਆ ਮੋਨਾ ਤੇ ਸਰਦਾਰ ਮੈਨੂੰ ਕਿਨਾਲੇ ਦਾ ਪਤਾ ਨਹੀਂ ਕੌਣ ਆ ਤੇ ਦੋਵੇਂ ਜਣੇ ਪਿਸਤੌਲ ਵਖਾਉਂਦੇ ਸੀ ਤੇ ਕਹਿੰਦੇ ਹੀ ਕਿਨਾਲੇ ਦਾ ਤੇ ਤੇਰੇ ਘਰ ਵਾਲੇ ਨੂੰ ਤੇ ਤੇਰੇ ਦਿਓਰ ਨੂੰ ਮਾਰਨਾ ਮਾਰਨਾ ਤੇ ਕਿਨਾਲੇ ਦਾ ਮੈਂ ਉਹਨੂੰ ਫਿਰ ਪੁੱਛਿਆ ਵੀ ਹਣ ਇੱਥੇ ਹੀ ਆ ਕੇ ਚਲ ਗਏ ਆ ਕਹਿੰਦੇ ਵੀ ਚਲ ਗਏ ਆ ਤੇ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਥਾਣੇ ਰਿਪੋਰਟ ਦੇ ਕੇ ਆਉਣਾ ਵਾ ਤੇ ਮੈਂ ਆਉਣਾ ਆ ਉਹ ਚ ਵਾਰੀ ਮੈਨੂੰ ਕਹਿੰਦੀ ਰਹੀ ਆਜੋ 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 ਤੇ ਮੈਂ ਕਿਹਾ ਨਹੀਂ ਮੈਂ ਆਉਣਾ ਰਿਪੋਰਟ ਦੇ ਕੇ ਤੇ ਹਾਂਜੀ ਜੀ ਮੈਂ ਮੁੜ ਕੇ ਕਿਨਾਰੇ ਦਾ ਦਫ਼ਤਰੋਂ ਆਪਣੇ ਨਿਕਲ ਕੇ ਦਿਆਲ ਪ੍ਰਧਾਨ ਨੂੰ ਫੋਨ ਕੀਤਾ ਮੈਂ ਕਿਹਾ ਇਦਾਂ ਇਦਾਂ ਸਰ ਮੇਰੀ ਨਾ ਵਾਈਫ ਨੂੰ ਮਤਲਬ ਧਮਕੀਆਂ ਲਾ ਕੇ ਗਏ ਆ ਤੇ ਮੇਰੇ ਨਾਲ ਚੱਲੋ ਥਾਣੇ ਤੇ ਉਹ ਮੈਨੂੰ ਆਂਦਾ ਵੀ ਮੈਂ ਥੋੜਾ ਜਿਹਾ ਬਿਜੀ ਆ ਮੈਂ ਐਸਐਚਓ ਨੂੰ ਫੋਨ ਕਰਤਾ ਅਜੇਪਾਲ ਨੂੰ ਤੇ ਤੂੰ ਉਹਨੂੰ ਜਾ ਕੇ ਮਿਲ ਲਾ ਉਹ ਤੇਰੀ ਗੱਲ ਸੁਣਦਾ ਆ ਤੇ ਮੈਂ ਉਹਨੂੰ ਕਿਹਾ ਵੀ ਸਰ ਮੇਰੇ ਨਾਲ ਚੱਲੋ ਮੇਰੇ ਨਾਲ ਮੇਰਾ ਦੋਸਤ ਵੀ ਮੁੰਡਾ ਹਣੀ ਤੇ ਫਿਰ ਮੈਂ ਤੇ ਮੇਰਾ ਦੋਸਤ ਹਣੀ ਮੁੰਡਾ ਤੇ ਲਾਰਾ ਵੀਰ ਅਸੀਂ ਤਿੰਨੇ ਜਣੇ ਥਾਣੇ ਚੱਲ ਗਏ ਥਾਣੇ ਗਏ ਆ ਤੇ ਕਿਨਾਂ ਦਾ ਡੀਐਸਪੀ ਦੇ ਅੰਦਰ ਕਮਰੇ ਦੇ ਵਿੱਚ 10-12 ਜਣੇ ਬੈਠੇ ਹੀ ਨਿਆਂਗ ਉਹਨਾਂ ਮੈਂ ਅੰਦਰ ਚੱਲਿਆ ਤਾਂ ਨੇ ਮੈਨੂੰ ਹੱਥ ਨਾਲ ਇਦਾਂ ਕਰਤਾ ਵੀ ਰੁਕ ਜਾਓ 15-20 ਮਿੰਟ ਲੱਗੇ ਤੋ ਤੋਂ ਬਾਅਦ ਮੈਂ ਕਿਨਾਲੇ ਦਾ 15 ਮਿੰਟ ਬਾਅਦ ਫਿਰ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਕਿ ਕਿਨਾਲੇ ਦਾ ਪੁੱਛਿਆ ਜੀ ਸਹੀ ਠੀਕ ਆ ਉਹਨੂੰ ਇੱਕ ਕਾਲ ਕੀਤੀ ਉਹਨੇ ਨਹੀਂ ਚੁੱਕਿਆ ਦੂਜੀ ਕੀਤੀ ਨਹੀਂ ਚੁੱਕਿਆ ਜਦੋਂ ਤੀਜੀ ਕੀਤੀ ਕਾਲ ਉਹਨੇ ਨਹੀਂ ਚੁੱਕਿਆ ਮੇਰੇ ਕੋ ਭਰਾ ਠੋਣ ਲਾਪੀ ਮੇਰਾ ਦੋਸਤ ਜਿਹੜਾ ਨਾਲ ਹੀ ਹਣੀ ਮੁੰਡਾ ਉਹਨੂੰ ਮੈਂ ਭੇਜਿਆ ਮੈਂ ਕਿਹਾ ਜਾ ਆਪਣੀ ਭਾਬੀ ਨੂੰ ਵੇਖ ਸਾਡਾ ਠਾਣੇ ਦੇ ਘਰ ਦੇ ਲਾਗੇ ਘਾਰ ਆ ਵੀ ਥੋੜਾ ਜਿਹਾ ਦੂਰ ਪੈਂਦਾ ਕਲੌਨੀ ਤੇ ਉਹ ਮੁੰਡਾ ਆਇਆ ਉਹਨੇ ਵੇਖਿਆ ਉੱਤੇ ਥੱਲੇ ਸਾਰਾ ਕੁਝ ਉਹਨੇ ਲਾਰੇ ਵੀਰ ਨੂੰ ਫੋਨ ਕੀਤਾ ਕਿਨਾਲੇ ਦਾ ਐਦਾਂ ਛੱਟ ਲੱਗੀ ਆ ਭਾਬੀ ਦੇ ਤੇ ਮੈਂ ਮੁੜ ਕੇ ਉਸੇ ਵੇਲੇ ਮੈਂ ਵੀ ਹਣੀ ਨੂੰ ਫੋਨ ਕੀਤਾ ਮੈਂ ਹਣੀ ਕਿੱਥੇ ਛੱਟ ਲੱਗੀ ਆ ਅੰਦਾਜ਼ ਕਿਨਾਲੇ ਦਾ ਦੱਸਦਾ ਆ ਦੱਸਦਾ ਮੈਂ ਹਾਂ ਦੱਸ ਦੇ ਯਾਰ ਕਿੱਥੇ ਲੱਗੀ ਮੇਰਾ ਰੋਂ ਨਿਕਲ ਗਿਆ ਤੇ ਫਿਰ ਕਿਨਾਲੇ ਉਸੇ ਵੇਲੇ ਮੈਂ ਤੇ ਬੱਬੂ ਕਿਨਾਲੇ ਸਾਡੇ ਘਰ ਆ ਗਏ ਤੇ ਹਣੀ ਉਧਰੋਂ ਜਾਣ ਡਿਆ ਸੀ ਉਹਨੇ ਸਾਡੇ ਕੋਠੇ ਤੋਂ ਵੇਖਿਆ ਵੀ ਦੋ ਜਾਨੇ ਸਾਡੇ ਘਰ ਦੇ ਸਾਹਮਣੇ ਪਰਲੇ ਬੰਨੇ ਕਾਲੇ ਪਰਨੇ ਬਲੇਟੇ ਮੂੰਹ ਸਿਰ ਬਲੇਟਿਆ ਤੇ ਇਹਨੂੰ ਵੇਖ ਕੇ ਭੱਜ ਗਏ ਉਧਰੋਂ ਇਹ ਵੀ ਭੱਜ ਆਇਆ ਇਹਨੂੰ ਵੀ ਆਪਣੀ ਜਾਨ ਦਾ ਸੀ ਵੀ ਕਿ ਨਾਲੀ ਦਾ ਮੈਂ ਕੱਲਾ ਵਾਂ ਤੇ ਕਿਨਾਲੇ ਦੇ ਮੇਰਾ ਨਾ ਸੀਨ ਕਰ ਦੇਣ ਤੇ ਉਦੋਂ ਨੂੰ ਆਉਣ ਡਿਆ ਵਾਪਸ ਉਧਰੋਂ ਮੈਂ ਤੇ ਕਿਨਾਲੇ ਦਾ ਬੱਬੂ ਕਿਨਾਲੇ ਦਾ ਆਉਣ ਡੇ ਤੇ ਲਾਰਾ ਵੀਰ ਵੀ ਪਿੱਛੇ ਆਉਣ ਡਿਆ ਤੇ ਆਪਾਂ ਘਰ ਆ ਗਏ ਸਿੱਧਾ ਹੀ ਤੇ ਇਹਨੇ ਰੋਕਿਆ ਮੈਨੂੰ ਰਾਹ 'ਚ ਹਣੀ ਨੇ ਕਿ ਨਹੀਂ ਨਹੀਂ ਪੁਲਿਸ ਨੂੰ ਨਾਲ ਲੈ ਕੇ ਆ ਮੈਂ ਆਗਾ ਨਹੀਂ ਨਹੀਂ ਮੇਰੀ ਵਾਈਫ ਨੂੰ ਸੱਟਾਂ ਲੱਗੀਆਂ ਇਹਨੇ ਮੈਨੂੰ ਰਾਹ 'ਚ ਹੀ ਉੱਥੇ ਕਹਿਤਾ ਵੀ ਨਹੀਂ ਸੱਟਾਂ ਨਹੀਂ ਲੱਗੀਆਂ ਗੋਲੀ ਵੱਜੀ ਆ ਕੌਣ ਲੋਕ ਜਿਹੜੇ ਗੋਲੀਆਂ ਮਾਰ ਕੇ ਗਏ ਹਾਂਜੀ ਕਿਹੜੇ ਲੋਕ ਗੋਲੀਆਂ ਮਾਰ ਕੇ ਇੱਕ ਗਿਆਨੀ ਤੇ ਇੱਕ ਕਿਨਾਲੇ ਦਾ ਮੋਨਾ ਹੀ ਆਂਦੀ ਮੁੰਡਾ ਦੋ ਅੱਗੇ ਆਏ ਤੇ ਬਾਕੀਆਂ ਦਾ ਨੇ ਨਾਂ ਲਿਆ ਇਹ ਕਹਿੰਦੇ ਆ ਕਿ ਨਾਲੇ ਦਾ ਉਹਨੂੰ ਨਾਵਾਂ ਦਾ ਨਹੀਂ ਪਤਾ ਮੈਂ ਆਪਣੀ ਨਾਲ ਦੀ ਨੂੰ ਕਿ ਨਾਲੇ ਦਾ ਜਨੋਦੀ ਇਹਨਾਂ ਦੀ ਲੜਾਈ ਚੱਲਣ ਦੀ ਮੈਂ ਆਪਣੀ ਨਾਲ ਦੀ ਨੂੰ ਫੋੜਾਂ ਵਿਖਾਈਆਂ ਵਾ ਵੀ ਆਹ ਮੰਡੇ ਦਾ ਨਾ ਹੀ ਆਹ ਮੰਡੇ ਦਾ ਨਾ ਹੀ ਜੇ ਇਧਰ ਕੋਈ ਆਵੇ ਆਪਣੀ ਕਲੋਨੀ ਚ ਤੇ ਮੈਨੂੰ ਦੱਸ ਦੀ ਤੇ ਸਾਵਧਾਨ ਰਹਿਣਾ ਇਹਨਾਂ ਤੋਂ ਸਤੇ ਹੁਣ ਮਾਮਲਾ ਦਰਜ ਕਰਤਾ ਕਿ ਨਹੀਂ ਕੀਤਾ ਉਹਨਾਂ ਨੇ ਕਿਹਾ ਇਹਦਾ ਐਫ ਆਰ ਤੇ ਕੱਟਦੀ ਆ ਪਰ ਉਲਟਾ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਮੇਰੇ ਤੇ ਲਾਈ ਜਾਂਦੇ ਮੈਨੂੰ ਹਰਾਸਮੈਂਟ ਕਰਨ ਦੇ ਮੇਰੇ ਦੋਸਤਾਂ ਨੂੰ ਹਰਾਸਮੈਂਟ ਕਰਨ ਦੇ ਆ ਪਰੇਸ਼ਾਨ ਕਰਨ ਦੇ ਆ ਮੇਰੇ ਦੋਸਤਾਂ ਨੂੰ ਕਈਆਂ ਨੂੰ ਕਹਿਣ ਦੇ ਆ ਵੀ ਤੁਸੀਂ ਕਹਿ ਦੋ ਵੀ ਕਿ ਨਾਲੀ ਦਾ ਇੰਨੇ ਮਾਰੀ ਆ ਕਿਸ ਤਰ੍ਹਾਂ ਹਰਾਸਮੈਂਟ ਕਰਦੇ ਹਾਂਜੀ ਰੋਜ਼ ਮੈਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਿਨਾਂ ਦਾ ਭੌਂਦੇ ਤੇ ਇੱਕੋ ਸਵਾਲ 100-100 ਵਾਰੀ ਕਰਦੇ ਇੱਕੋ ਸਵਾਲ ਪਿੰਡ ਦੇ ਵਿੱਚ ਇਹ ਰੌਲਾ ਪਿਆ ਵਾ ਵੀ ਉਹਨਾਂ ਨੇ 10 ਲੱਖ ਰੁਪਇਆ ਲਿਆ ਵਾ ਇਸ ਕਰਕੇ ਤੁਹਾਡੀ ਸੁਣਵਾਈ ਨਹੀਂ ਹੋਣੀ ਤਾਂ ਕਰਕੇ ਤੁਹਾਨੂੰ ਤੰਗ ਕਰਨ ਦੇ ਮੱਲ ਲੱਗਦਾ ਪੁਲਿਸ ਦੀ ਮਿਲੀ ਭੁਗਤਿਆ ਉਹਨਾਂ ਨੂੰ ਹਾਂਜੀ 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 ਕੀ ਮੰਗ ਕੀ ਕਰਦੇ ਜੋ ਮੈਂ ਇਹੋ ਹੀ ਕਿਹਾ ਇਹਦਾ ਵੱਡੇ ਅਫਸਰਾਂ ਕੋਲ ਮੰਗ ਕਰਦਾ ਵਾਂ ਵੀ ਮੈਨੂੰ ਹਨਸਾ ਦਿੱਤਾ ਜਾਵੇ ਇੱਕ ਵਿਰੋਧੀ ਧਿਰ ਨੇ ਕੁਝ ਮੇਰੇ ਨਿਗੇ ਨਿਗੇ ਪੱਛੇ ਆ ਤੁਹਾਡੇ ਤੇ ਉਹਨਾਂ ਦਾ ਤੁਹਾਨੂੰ ਕੀ ਜਵਾਬ ਦੇਣਾ ਚਾਹੁੰਦੇ ਹਾਂਜੀ ਵਿਰੋਧੀ ਧਿਰ ਨੇ ਕੋਲ ਇਲਜ਼ਾਮ ਲਾਇਆ ਤੁਹਾਡੇ ਤੇ ਮੀਡੀਆ ਦੇ ਸਾਹਮਣੇ ਹਾਂਜੀ ਉਹਨਾਂ ਦਾ ਤੁਸੀਂ ਕੋਈ ਜਵਾਬ ਦੇਣਾ ਚਾਹੁੰਦੇ ਸੀ ਵੀ ਮੇਰਾ ਮੁੰਡਾ ਬੂਟ ਪਾਉਂਡਿਆ ਵਾ ਉਹਦੇ ਮੁੰਡੇ ਨੇ ਬੂਟ ਪਾਏ ਆ ਉਦਾਂ ਆ ਕੇ ਬੈਠਾ ਆ ਆਪ ਕੈਮਰੇ ਨਾਲ ਬਾਰ-ਬਾਰ ਵੇਖਣ ਡਿਆ ਵਾ ਹਾਂਜੀ ਤੇ ਫਿਰ ਕਿਨਾਲੇ ਦਾ ਉਹ ਕਹਿੰਦਾ ਵੀ ਇਹਦੀ ਘਰ ਦੀ ਨਿਸ਼ਾਨ ਨੂੰ ਕਿੱਦਾਂ ਜਾਣਦੀ ਹੈ ਉਹਨੇ ਨਿਸ਼ਾਨਨਾ ਲਿਆ ਮੇਰੀ ਨਾਲ ਦੀ ਨੇ ਨਿਸ਼ਾਨਨਾ ਲਿਆ ਹੀ ਨਹੀਂ ਆ ਉਹਨੇ ਕਿਹਾ ਗਿਆ ਨਹੀਂ ਆ ਇਹ ਤੇ ਆਪ ਨਿਸ਼ਾਨਨਾ ਲੈਂਦੇ ਫਿਰ ਇਹ ਤੇ ਕਿਨਾਂ ਦਾ ਮਾਣੇ ਤੇ ਭਰਾ ਨੇ ਇਹਦੀ ਲਵ ਦੀ ਇਹਦੀ ਉਹਦੀ ਲਵ ਦੀ ਮਾਦਾ ਨੇ ਤੇ ਉਹਦੀ ਨਿਸ਼ਾਨ ਦੀ ਮਾਦਾ ਨੇ ਕਿਹਾ ਸਾਡੇ ਦੋਵੇਂ ਮੁੰਡੇ ਇਕੱਠੇ ਹੀ ਹਾਂਜੀ ਪੌਂਡੇ ਆ ਵੀਡੀਓ ਉਥੋਂ 12:52 ਦੀ ਤੇ ਸੀਨ ਹੋਇਆ ਵਾ 12 ਵਜੇ 10 ਮਿੰਟਾਂ ਚ ਭਾਜੀ ਟਾਈ ਕਰਾਕ ਲਾਉਣੀ ਬੰਦਾ ਪਹੁੰਚ ਜਾਂਦਾ ਉਸ ਦੀ ਮਾਣੇ ਕਿਹਾ ਵੀ ਨਿੱਕਾ ਮੋਟਾ ਝਗੜਾ ਹੈ ਮੈਨੂੰ 70 80 ਕਾਲਾਂ ਕੀਤੀਆਂ ਗਈਆਂ ਮੇਰੇ WhatsApp ਤੇ ਵੇਖੋ ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀਡੀਓ ਕਾਲਾਂ ਵੀ ਘਰੋਂ ਬਾਹਰ ਨਿਕਲ ਤੈਨੂੰ ਮਾਰ ਦੇਣਾ ਵੇਖੋ ਭਾਜੀ ਸਾਰੀਆਂ ਕਾਲਾਂ ਉਹਨਾਂ ਦੀਆਂ ਇਹ ਸਾਰੀਆਂ ਇਹ ਲਵ ਨੇ ਮੈਨੂੰ ਕੀਤੀਆਂ ਸਾਰੀਆਂ ਕਾਲਾਂ ਤੇ ਕੁਝ ਵਿੱਚ ਦੋ ਤਿੰਨ ਸਾਜਨ ਨੇ ਕੀਤੀਆਂ ਕਿ ਕਿਨਾਈ ਜਤੈਨੂੰ ਅੱਜ ਛੱਡਣ ਆਣੀ ਆ ਮੈਨੂੰ ਬੜਾ ਪਰੇਸ਼ਾਨ ਇਹਨਾਂ ਨੇ ਕੀਤਾ ਤੇ ਮੈਂ ਪਰੇਸ਼ਾਨ ਹੋ ਗਿਆ ਇਹਨਾਂ ਤੋਂ ਮਤਲਬ ਕਹ ਸਕਦੇ ਆ ਵੀ ਮਾਰਨ ਤੁਹਾਨੂੰ ਆਏਗੇ ਉਹ ਮਾਰ ਕੇ ਤੁਹਾਡੀ ਵਾਈਫ ਨੂੰ ਹਾਂਜੀ ਗੇਮ ਮੇਰੀ ਪੈਣੀ ਸੀ ਭਾਜੀ ਪਰ ਉਹਦੀ ਪੈ ਗਈ ਗੇਮ ਮੇਰੀ ਪੈਣੀ ਸੀ ਪੈ ਉਹਦੀ ਗਈ ਆਂਦੀ ਨਿੱਕਾ ਮੋਟਾ ਝਗੜਾ ਆਈ 70 80 ਜਾਣੇ ਕਿਰਪਾਨਾਂ ਲੈ ਕੇ ਅੱਡੇ ਤੇ ਫਿਰਦੇ ਜੇ ਮੇਰੇ ਕੋਲ ਵੀਡੀਓ ਹੈਗੀ ਭਾਜੀ ਉਹ ਵੀਡੀਓ ਲੈ ਲੋ ਜੇ ਨਿੱਕਾ ਮੋਟਾ ਝਗੜਾ ਹੋਵੇ ਤੇ 70 80 ਜਾਣੇ ਕਿਰਪਾਨਾਂ ਲੈ ਕੇ ਹੁੰਦੇ ਆ 70 70 80 80 ਕਾਲਾਂ ਕਰਦੇ ਆ ਤੇ ਮੈਨੂੰ ਦੱਸੋ ਸਰ ਕੀ ਨਾਲ ਇਹਦਾ ਇਹ ਕਿਦਾਂ ਦਾ ਇਨਸਾਫ ਆ ਇਹ ਕਿਨਾਂ ਦਾ ਮੇਰੇ ਨਾਲ ਧੱਕਾ ਹੋ ਰਿਹਾ ਇਹ ਬੜਾ ਜ਼ਿਆਦਾ ਪੁਲਿਸ ਵੀ ਕਰ ਰਹੀ ਆ ਤੇ ਇਹ ਵੀ ਕਰ ਰਹੇ ਇਹਨਾਂ ਕੋ ਪੈਸਾ ਦੋ ਨੰਬਰ ਦਾ ਇਹ ਕਿਨਾਂ ਦਾ ਲਾਟਰੀ ਦਾ ਕੰਮ ਵੀ ਕਰਦਾ ਦੋ ਨੰਬਰ ਦਾ ਤੇ ਕਿਨਾਂ ਦਾ ਸਮੈਕ ਵੀ ਵੇਚਦਾ ਵਾ ਤੇ ਸਰ ਮੈਂ ਗਰੀਬ ਬੰਦਾ ਉਲਟਾ ਕਿਨਾਲੇ ਦਾ ਇਹ ਮੈਨੂੰ ਹੀ ਠੱਕੀ ਜਾਣ ਦੇ ਪੈਸੇ ਦੇ ਜ਼ੋਰ ਦੇ ਨਾਲ ਪੈਸੇ ਦੇ ਜ਼ੋਰ ਦੇ ਨਾਲ ਪੁਲਿਸ ਵੀ ਮੈਨੂੰ ਡੇ ਹਰਾਸਮੈਂਟ ਕਰਨ ਬੜਾ ਜਿਆਦਾ ਕਰਦੇ ਜੀ ਹੁਣ ਪੁਲਿਸ ਕੋਲ ਹਾਂਜੀ ਪੁਲਿਸ ਕੋਲ ਕੀ ਮੰਗਦਾ ਮੈਂ ਕਹਿੰਨਾ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਤੰਗ ਨਾ ਕੀਤਾ ਜਾਵੇ ਮੈਨੂੰ ਬੜਾ ਤੰਗ ਕੀਤਾ ਜਾ ਰਿਹਾ ਮੇਰੇ ਨਿਗੇ ਨਿਗੇ ਬੱਚੇ ਆ ਦੱਸੋ ਮੈਂ ਇਹਨਾਂ ਨੂੰ ਕਿੱਦਾਂ ਸੰਭੂਗਾ ਜੇ ਇਦਾਂ ਪਰੇਸ਼ਾਨ ਮੈਨੂੰ ਕਰਨਗੇ ਮੈਨੂੰ ਇਹਨਾਂ ਨੇ ਪਾਗਲ ਕਰਤਾ 10 ਦਿਨ ਹੋ ਗਏ ਜੇ ਮੈਨੂੰ ਪਾਗਲ ਕਰਤਾ ਮੈਨੂੰ ਕੁਝ ਸਮਝ ਨਹੀਂ ਲੱਗਣ ਢੀ ਉਹਦਾ ਪਿਓ ਆਂਦਾ ਵਾ ਵੀ ਮੇਰਾ ਪਿਓ ਮੇਰਾ ਮੁੰਡਾ 에ਅਰ 1.5 ਸਾਲ ਮਤਲਬ ਹੋ ਚੱਲਿਆ ਜੇ ਭਾਜੀ ਕਿੰਨਾ ਇਹਦਾ ਪਰਚਾ ਹੋਇਆ ਵੇਖੋ ਤੇ 1.5 ਸਾਲ ਪਰਚਾ ਹੋਇਆ ਹੋਇਆ ਹੋਵੇ ਬੰਦੇ ਤੇ ਇਹ ਜੀ ਅਵਾਰਡ ਨੰਬਰ 4 ਚ 8 ਜੁਲਾਈ ਨੂੰ ਜਿਹੜਾ ਕਤਲ ਹੋਇਆ ਜਿਸ ਦੇ ਤਹਿਤ 68 ਨੰਬਰ ਮੁਕਦਮਾ ਥਾਣਾ ਰਾਜਸਥਾਨਸੀ ਵਿੱਚ ਦਰਜ ਕੀਤਾ ਗਿਆ ਸੀ ਉਸ ਦੀ ਇਨਵੈਸਟੀਗੇਸ਼ਨ ਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਸਾਡੇ ਤੇ ਅਸੀਂ ਵਿਦਆਊਟ ਐਨੀ ਰੀਜ਼ਨ ਕਿਸੇ ਨੂੰ ਡਾਊਟ ਨਹੀਂ ਕਰ ਰਹੇ ਅਸੀਂ ਇਹਨੂੰ ਹਰ ਐਂਗਲ ਤੋਂ ਵੈਰੀਫਾਈ ਕਰ ਰਹੇ ਹਾਂ ਜੇ ਸਾਡੇ ਸਾਹਮਣੇ ਉਹਨਾਂ ਦੇ ਮੋਬਾਈਲ ਫੋਨਸ ਦੇ ਐਨਾਲਿਸਿਸ ਤੇ ਪੁਰਾਣੀ ਕੁਝ ਵੀਡੀਓਜ਼ ਤੋਂ ਕੁਝ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਕਰਕੇ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕੀਤਾ ਜਾ ਰਿਹਾ ਜਦੋਂ ਵੀ ਕੋਈ ਗੱਲ ਸਾਹਮਣੇ ਆਊਗੀ ਉਹ ਕਲੀਅਰ ਕਰ ਦਿੱਤਾ ਇਹ ਜੀ ਦੂਜੀ ਧਿਰ ਤੇ ਜਿੰਨੀ ਕੁ ਗੱਲ ਸਾਹਮਣੇ ਸਾਡੇ ਆਈ ਸੀ ਲੜਾਈ ਦੇ ਪਰਚੇ ਸੀਗੇ ਜਿੰਨਾ ਚਿਰ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਦੂਜੀ ਧਿਰ ਤੋਂ ਵੀ ਤਿੰਨ ਬੰਦੇ ਅਰੈਸਟ ਹੋਏ ਸੀਗੇ ਤੇ ਉਹਨਾਂ ਤੇ ਵੀ ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ ਬਟ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਹਮਣੇ ਬਹੁਤ ਸਾਰੀ ਗੱਲਾਂ ਆਈਆਂ ਨੇ ਜੋ ਫੈਕਟ ਸਾਡੇ ਸਾਹਮਣੇ ਆਏ ਨੇ ਅਸੀਂ ਉਸ ਦੇ ਬੇਸਿਸ ਤੇ ਹਰ ਇੱਕ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਅਸੀਂ ਇਨਵੈਸਟੀਗੇਸ਼ਨ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ ਜਿਹਦੇ ਤੇ ਵੀ ਸਾਨੂੰ ਡਾਊਟ ਹੋਊਗਾ ਉਹਨੂੰ ਪੁੱਛਗਿੱਛ ਕੀਤੀ ਜਾਊਗੀ ਤੇ ਜਿੱਦਾਂ ਵੀ ਸਾਨੂੰ ਕੁਝ ਕਲੀਅਰ ਹੁੰਦਾ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਇਹਦੇ ਸਬੰਧੀ ਸਰ ਕੋਈ ਪ੍ਰੋਗਰੈਸ ਹੋਈ ਹੈ ਜੀ ਹੋਰ ਜਿਸ ਤਰ੍ਹਾਂ ਅੱਗੇ ਬੰਦੇ ਅਰੈਸਟ ਹੋਏ ਸੀ ਦੋ ਜਾਂ ਤਿੰਨ ਹੋਰ ਕੋਈ ਜਿਹੜੇ ਤਦੋਸ਼ੀ ਸੀ ਉਹਨਾਂ ਸਬੰਧੀ ਪੁੱਛ ਰਹੀ ਹੋਏ ਜਿਹੜੇ ਤਾਂ ਤਿੰਨ ਦੋਸ਼ੀ ਅਰੈਸਟ ਕੀਤੇ ਸੀ ਉਹ ਹਜੇ ਹੁਣ ਜੇਲ੍ਹ ਭੇਜੇ ਹੋਏ ਨੇ ਜੁਡੀਸ਼ੀਅਲ ਕਸਟਡੀ 'ਚ ਤੇ ਉਹਨਾਂ ਦੀ ਪੁਛਗਿੱਛੋ ਜਿੰਨਾ ਸਾਡੇ ਸਾਹਮਣੇ ਆਇਆ ਉਸ ਦੇ ਬੇਸਿਸ ਤੇ ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ ਤੇ ਜਿਹੜੇ ਬਾਕੀ ਦੋਸ਼ੀ ਨੇ ਫਿਲਹਾਲ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਇੱਥੇ ਪਿੰਡ 'ਚ ਮੌਜੂਦ ਨਹੀਂ ਹੈਗੇ ਉਹਨਾਂ ਤੇ ਵੀ ਅਸੀਂ ਆਪਣੀ ਇੰਟੈਲੀਜੈਂਸ ਤੇ ਹੋਰ ਸੋਰਸਸ ਤੋਂ ਪਤਾ ਕਰ ਰਹੇ ਹਾਂ ਜਿੱਦਾਂ ਹੀ ਸਾਨੂੰ ਕੋਈ ਪੱਕੀ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਉਸ ਪੁਆਇੰਟ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ